ਉਹ ਦੂਸਰੇ ਪ੍ਰਾਂਤਾਂ ਦੇ ਵਿੱਚ ਕਰਦੇ ਆ ਰਹੇ ਨੇ ਤੇ ਅੱਜ ਸਾਡੇ ਵਿੱਚ ਆਏ ਨੇ, ਜਿੱਥੇ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਤੇ ਅੱਜ ਜਿਹੜਾ ਭਾਜਪਾ ਦੇ ਲੋਕ ਨੇ, ਅੱਜ ਉਹ ਲੋਕਾਂ ਨੇ ਜੋ ਸਮਾਜ ਦੀਆਂ ਵੰਡੀਆਂ ਪਾਉਣ ਲੱਗੇ ਹੋਏ ਨੇ, ਅੱਜ ਉਹਨਾਂ ਲੋਕਾਂ ਤੋਂ ਦੇਸ਼ ਨੂੰ, ਸਮਾਜ ਨੂੰ ਬਚਾਉਣ ਦੀ ਲੋੜ ਹੈ। ਅੱਜ ਮੈਂ ਸਮਝਦਾ ਅੱਜ ਇੱਥੋਂ ਤੱਕ ਕਿ ਭਾਜਪਾ ਵਾਲਿਆਂ ਦੀ ਸਰਕਾਰ ਨੇ ਤਾਂ ਜਿਹੜਾ ਸਾਡੇ ਸੀਨੀਅਰ ਸਿਟੀਜ਼ਨ ਦੇ ਲਈ ਰੇਲਵੇ ਦੇ ਵਿੱਚ ਪੰਜਾਹ ਪਰਸੈਂਟ ਛੋਟ ਸੀ, ਉਹ ਵੀ ਖਤਮ ਕਰਤੀ। ਅੱਜ ਉਹਨਾਂ ਲੋਕਾਂ ਨੇ, ਅੱਜ ਮੈਂ ਸਮਝਦਾ ਅੱਜ ਜਿਹੜੀ ਮਨਰੇਗਾ ਸਕੀਮ ਹੈ, ਮਨਰੇਗਾ ਮਹਾਤਮਾ ਗਾਂਧੀ ਦੀ ਸੋਚ ਅਤੇ ਭਾਵਨਾਵਾਂ ਦੀ ਤਰਜਮਾਨੀ ਕਰਦੀ ਸੀ ਕਿ ਆਮ ਲੋਕ, ਆਮ ਕਿਰਤੀ ਲੋਕ ਕੋਈ ਕੋਈ ਭੁੱਖੇ ਪੇਟ ਨਾ ਸੋਵੇ। ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਨੇ ਇੱਕ ਐਸੀ ਸਕੀਮ ਬਣਾਈ ਮਨਰੇਗਾ, ਮਹਾਤਮਾ ਗਾਂਧੀ ਜੀ ਦੀ ਭਾਵਨਾ ਦੀ, ਉਹਨਾਂ ਦੀ ਸੋਚ ਦੇ ਮੁਤਾਬਕ ਕਿ ਹਰ ਇੱਕ ਇਨਸਾਨ ਨੂੰ ਸੌ ਦਿਨ ਸਾਲ ਦੇ ਵਿੱਚ ਕੰਮ ਮਿਲੇ ਅਤੇ ਉਹਦੇ ਵਿੱਚ ਸਿਰਫ ਦਸ ਪਰਸੈਂਟ ਸਟੇਟ ਗਵਰਨਮੈਂਟ ਪਾਉਂਦੀ ਸੀ, ਨੱਬੇ ਪਰਸੈਂਟ ਸੈਂਟਰ ਗਵਰਨਮੈਂਟ ਦਾ ਹਿੱਸਾ ਹੁੰਦਾ ਸੀ। ਤੇ ਅੱਜ ਇਹਨਾਂ ਨੇ ਸੱਠ ਚਾਲੀ ਦੀ ਅਨੁਪਾਤ ਕਰਤੀ। ਅੱਗੇ ਜਿਹੜੇ ਕੰਮ ਹੁੰਦੇ ਸੀ ਪਿੰਡ ਦੀ ਪੰਚਾਇਤ ਦੇ, ਪਿੰਡ ਦੇ, ਉਹਨਾਂ ਦੀ ਮਰਜ਼ੀ ਮੁਤਾਬਕ ਹੁੰਦੇ ਸੀ। ਅੱਜ ਇਹ ਕਹਿੰਦੇ ਆ ਅਸੀਂ ਦਿੱਲੀ ਵਾਲੇ ਆਪਦੀ ਮਰਜ਼ੀ ਨਾਲ ਦੱਸਾਂਗੇ ਕਦੋਂ ਕੰਮ ਕਰਨਾ, ਕਦੋਂ ਨਹੀਂ ਕਰਨਾ, ਕਿਉਂਕਿ ਇੱਕ ਲੋਕ ਕੰਮ ਕਰਾਉਣਗੇ ਚੋਣਾਂ ਵੇਲੇ, ਕਿਉਂਕਿ ਜਦ ਇਹਨਾਂ ਨੂੰ ਚੋਣਾਂ, ਇਹਨਾਂ ਨੂੰ ਵੋਟਾਂ ਚਾਹੀਦੀਆਂ, ਉਦੋਂ ਮਨਰੇਗਾ, ਉਦੋਂ ਜੋ ਅੱਜ ਮੈਂ ਸਮਝਦਾ ਵੀ ਰਾਮ ਕਾ ਨਾਮ ਬਦਨਾਮ ਨਾ ਕਰੋ ਭਾਜਪਾ ਵਾਲਿਓ, ਅੱਜ ਤੁਸੀਂ ਰਾਮ ਦਾ ਨਾਮ ਵੀ ਬਦਨਾਮ ਕਰਨ ਲੱਗੇ ਹੋਏ ਹੋ। ਤੇ ਜੋ ਅੱਜ ਦੇਸ਼ ਦੇ ਅੰਦਰ ਮੈਂ ਸਮਝਦਾ ਸਥਿਰਤਾ ਪੈਦਾ ਕੀਤੀ, ਅੱਜ ਦੇਸ਼ ਨੂੰ ਵੰਡ ਰਹੇ ਨੇ, ਇਹਨਾਂ ਲੋਕਾਂ ਤੋਂ ਸਮਾਜ ਨੂੰ, ਪੰਜਾਬ ਨੂੰ, ਦੇਸ਼ ਨੂੰ ਬਚਾਉਣ ਦੀ ਲੋੜ ਹੈ।
ਅੱਜ ਅਸੀਂ ਇੱਥੇ ਸਾਡੇ ਹਲਕਾ ਦੱਖਣੀ ਦੇ ਵਿੱਚ ਜੋ ਬਾਬਾ ਜੀ ਨੇ ਉਪਰਾਲਾ ਕੀਤਾ, ਸਾਡੀ ਭੈਣ ਜੀ ਮਨਜੀਤ ਕੌਰ ਸਰੋਇਆ ਜੀ, ਇਹਨਾਂ ਨੇ ਇੱਥੇ ਜੋ ਇਕੱਠ ਰੱਖਿਆ, ਮੈਂ ਇਹਨਾਂ ਸਾਰਿਆਂ ਦਾ ਜਿੰਨੇ ਵੀ ਇੱਥੇ ਚੱਲ ਕੇ ਆਏ ਨੇ ਸਾਰਿਆਂ ਦੇ ਮੈਂ ਬਹੁਤ ਆਪਦਾ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਮੈਨੂੰ ਸੱਦ ਕੇ ਅਸੀਂ ਜੋ ਮਾਣ ਦਿੱਤਾ ਅੱਜ, ਕਿਉਂਕਿ ਬਾਬਾ ਜੀ ਨੂੰ ਹਾਈ ਕਮਾਂਡ ਦਾ ਹੁਕਮ ਲੱਗਿਆ ਸੀ, ਇਹ ਇੱਥੇ ਮਿਹਨਤ ਕਰ ਰਹੇ ਨੇ, ਹਾਈ ਕਮਾਂਡ ਦੀ ਮਿਹਨਤ, ਚਲੋ ਜੋ ਹੁਕਮ ਲਾਇਆ ਉਹਦੇ ਉੱਤੇ ਮੈਂ ਵੀ ਇਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਬਈ ਜਿੰਨਾ ਇਹ ਬਾਬਾ ਜੀ ਮਿਹਨਤ ਕਰਦੇ ਨੇ ਔਰ ਜਿੰਨੀ ਇਹਨਾਂ ਨੇ ਮੈਨੂੰ ਲੱਗਦਾ ਬਾਨਵੇਂ ਤੋਂ ਲੱਗੇ ਹੋਏ ਨੇ, ਪਹਿਲਾਂ ਤਿਰਾਨਵੇਂ ਚੇਅਰਮੈਨ ਬਣੇ, ਫਿਰ ਉਸ ਤੋਂ ਬਾਅਦ ਜਦੋਂ ਸਰਕਾਰ, ਕਿਉਂਕਿ ਅਸੀਂ ਜਿਹੜੇ ਬਾਹਰ ਬਾਹਰ ਰਹਿੰਦੇ ਹਾਂ ਬੰਦੇ, ਅਸੀਂ ਸਾਨੂੰ ਵੀਕਡੇ ਦਾ ਬਹੁਤ ਹੁੰਦਾ ਬਾਈ, ਤੁਸੀਂ ਮੰਗਲਵਾਰ ਵਾਲੇ ਦਿਨ ਸਾਰਾ ਇੰਨੇ ਤੁਸੀਂ ਜਿਹੜੀ ਸੰਗਤ ਇਕੱਠੀ ਹੋਈ ਆ, ਸਾਰਿਆਂ ਨੂੰ ਮੈਂ ਦੇਖ ਕੇ ਬੜਾ ਖੁਸ਼ ਹੋਇਆ। ਤੇ ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬੜਾ ਖੁਸ਼ੀ ਹੋ ਰਹੀ ਆ ਇੱਕ ਛੋਟੇ ਜਿਹੇ ਸੱਦੇ ਤੇ, ਜਿਵੇਂ ਕਲੇਰ ਸਾਹਿਬ ਨੇ ਦੱਸਿਆ, ਸਾਡੀ ਭੈਣ ਜੀ ਤੇ ਡਾਕਟਰ ਸਾਹਿਬ ਪਰਮਜੀਤ ਜੀ ਤੇ ਮਨਜੀਤ ਸਿੰਘ ਆਪਣੇ ਭੈਣ ਜੀ ਸਾਡੇ, ਤੇ ਹੁਣ ਸਿੱਧੂ ਸਾਹਿਬ ਵੀ ਆਏ ਨੇ ਮੇਰੇ ਨਾਲ, ਮੇਰੇ ਸਤਿਕਾਰਯੋਗ ਵੱਡੇ ਭਰਾ ਕ੍ਰਿਸ਼ਨ ਕੁਮਾਰ ਬਾਵਾ ਜੀ, ਜਿਨ੍ਹਾਂ ਨਾਲ ਮੈਂ ਬਾਨਵੇਂ ਦਾ ਜੁੜਿਆ ਹਾਂ। ਬਾਨਵੇਂ ਤੋਂ ਦੋਨੇ ਅਸੀਂ ਭਰਾਵਾਂ ਵਾਂਗੂ ਇਹ ਯੂਥ
ਹੈ।
ਭਾਖੜਾ ਡੈਮ ਬਣਿਆ, ਖੇਤੀਬਾੜੀ ਯੂਨੀਵਰਸਿਟੀ ਬਣੀ, ਜਿਹੜੀ ਕਣਕ ਇੱਕ ਏਕੜ ਚੋਂ ਤਿੰਨ ਕੁਆਂਟਲ ਹੁੰਦੀ ਸੀ, ਅੱਜ ਪੱਚੀ ਕੁਆਂਟਲ ਹੁੰਦੀ ਹੈ। ਇਹ ਪ੍ਰਤਾਪ ਸਿੰਘ ਕੈਰੋਂ ਤੇ ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ।
ਸਹੀ ਗੱਲ ਹੈ।
ਭਾਖੜਾ ਡੈਮ ਬਣਿਆ, ਆ ਬਿਜਲੀ ਆਈ, ਆ ਮੋਟਰਾਂ ਚੱਲੀਆਂ, ਇੰਡਸਟਰੀ ਚੱਲੀ, ਇਹ ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ, ਪ੍ਰਤਾਪ ਸਿੰਘ ਕੈਰੋਂ ਦੀ ਦੇਣ ਹੈ। ਆ ਤੁਸੀਂ ਦੇਖਿਆ ਭਾਜਪਾ ਵਾਲਿਆਂ ਨੇ ਦੇਸ਼ ਦੀ ਸਮਾਜ ਦੀ ਵੰਡ ਪਾਉਣ ਤੋਂ ਬਿਨਾਂ ਉਹਨਾਂ ਦੀ ਕੋਈ ਸੋਚ ਨਹੀਂ। ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਮੁੱਖ ਮਹਿਮਾਨ ਗੁਰਮੀਤ ਸਿੰਘ ਗਿੱਲ, ਇੰਡੀਅਨ ਓਵਰਸੀਜ਼ ਕਾਂਗਰਸ ਦੇ ਅਮਰੀਕਾ ਦੇ ਪੰਜਾਬ ਚੈਪਟਰ ਦੇ ਪ੍ਰਧਾਨ ਤੇ ਪੰਜਾਬ ਦੇ ਮਾਰਕਫੈੱਡ ਦੇ ਡਾਇਰੈਕਟਰ ਕਰਨੈਲ ਸਿੰਘ ਗਿੱਲ, ਅੱਜ ਦੀ ਮੀਟਿੰਗ ਦੇ ਆਯੋਜਕ ਜਿੱਥੇ ਸਾਡੇ ਮਿੱਤਰ ਗੁਰਨਾਮ ਸਿੰਘ ਕਲੇਰ, ਸਾਡੀ ਭੈਣ ਮਨਜੀਤ ਕੌਰ ਸਰੋਏ ਜੀ, ਡਾਕਟਰ ਪਰਮਜੀਤ ਸਿੰਘ ਗੋਗਨਾ ਜੀ।